ਵਾਲੀ ਗੱਲ ਆ ਹੋਵੇ ਵੀ ਸਾਡੀ ਸੁਣ ਸੁਣਾਈ ਕਰਨ, ਸਾਨੂੰ ਕੋਈ ਚਾਰਾ ਗੁਜ਼ਾਰਾ ਦੇਣ।
ਹਾਂ। ਸਾਡੀ ਸੁਣ ਲੈ। ਆਹਾ।
ਮਾਲ ਡੰਗਰ ਸਾਡਾ ਭੁੱਖਾ ਤੇ ਤੁਰਿਆ ਫਿਰਦਾ, ਕੋਈ ਬੰਦਿਆਂ ਨੂੰ ਕੋਈ ਦੇਣ ਖਾਣ ਨੂੰ, ਡੰਗਰਾਂ ਨੂੰ ਦੇਣ।
ਹੂੰ।
ਮੈਂ ਪੁੱਤ ਕੀ ਤੈਨੂੰ ਇੱਕ ਗੱਲ ਦੱਸਾਂ, ਦੁਨੀਆ ਨਾ ਜਿੰਨੇ ਮੰਡ ਵਾਲੇ ਇੰਨੇ ਔਖੇ ਆ ਨਾ, ਇੰਨੇ ਔਖੇ ਮੈਂ ਤੈਨੂੰ ਦੱਸ ਨਹੀਂ ਹੈਗਾ, ਹੱਦੋਂ ਜ਼ਿਆਦਾ ਦੁਖੀ ਆ, ਹੱਦੋਂ ਜ਼ਿਆਦਾ।
ਜੀ ਬੋਲੋ ਬੋਲੋ। ਹਾਂ। ਹਾਂ। ਹੂੰ। ਹੂੰ। ਕੋਈ ਨਹੀਂ ਸੁਣਦਾ।
ਡੁੱਬ ਗਈ, ਮੈਂ ਨਾ ਗੰਨਾ ਲਾਇਆ ਉਹ ਵੀ ਡੁੱਬ ਗਿਆ, ਝੋਨਾ ਲਾਇਆ ਉਹ ਵੀ ਡੁੱਬ ਗਿਆ, ਪੱਠੇ ਵੀ ਡੁੱਬ ਗਏ, ਕੱਖ ਹੀ ਨਹੀਂ ਰਿਹਾ ਕਿ ਕੀ ਉਹ ਤੂੜੀ ਦਾ ਵੀ ਸਾਡਾ ਕੀ ਹਾਲ ਜਾ ਕੇ ਮੈਂ ਉੱਥੇ ਤੂੜੀ ਬੱਧੀ ਆ।
ਹੂੰ। ਤੇ ਕਿੰਨਾ ਕੁ- ਕਿੱਦਾਂ ਗੁਜ਼ਾਰਾ ਫਿਰ ਕਿੱਦਾਂ ਹੋਊਗਾ ਉਹਨਾਂ ਦਾ?
ਗੁਜ਼ਾਰਾ ਹੁਣ ਕੀ ਕੀ ਕਰੀਏ, ਗੁਜ਼ਾਰਾ ਪੁੱਤ ਏਦਾਂ ਹੀ ਵਕਤ ਬਾਰੇ।
ਹੂੰ। ਓਹੋ। ਹੂੰ।
ਅੱਗੇ ਆ ਅੱਗੇ ਅੱਗੇ ਆ ਤਾਂ ਸ- ਸਾਲ ਡੂਢ ਸਾਲ ਤੋਂ ਪਿਛਲੇ ਸਾਲ ਚ ਆਇਆ ਨਾ, ਕਿਸੇ ਨੇ ਸਾਨੂੰ ਆਣ ਕੇ ਪੁੱਛਿਆ ਵੀ ਨਹੀਂ ਕਿ ਕਿੱਥੇ ਮਰੇ ਤੇ ਕਿੱਥੋਂ ਆਏ।
ਹਾਂ, ਤੇਈ ਚ ਆਇਆ।
ਅਸੀਂ ਉਸ ਮੇਰੇ ਪਿਓ ਨੇ ਪਾਈ ਗਏ,
ਪਰ ਉਹ ਉਹ ਸਰਕਾਰ ਤੇ ਇਹ ਕਹਿ ਰਹੀ ਵੀ ਕਿਸੇ ਦੀ ਮੁਰਗੀ ਮਰ ਗਈ, ਅਸੀਂ ਉਹਦੇ ਵੀ ਪੈਸੇ ਦਿੱਤੇ ਆ, ਕਿਸੇ ਦੀ ਬੱਕਰੀ ਮਰ ਗਈ ਉਹਦੇ ਵੀ ਪੈਸੇ ਦਿੱਤੇ, ਤੁਸੀਂ ਕਹਿੰਦੇ ਮਿਲਿਆ ਹੀ ਕੋਈ ਨਹੀਂ।
ਕਿੱਥੇ ਭੇਜਦੇ ਆ,
ਸਰਕਾਰ ਕਹਿ ਰਹੀ ਜੀ, ਮੈਨੂੰ ਤਾਂ ਪਤਾ ਨਹੀਂ।
ਐਵੇਂ ਜਾ ਰਹੇ ਝੂਠ ਮਾਰਦੇ।
ਮੁਰਗੀ ਉਹਨਾਂ ਦੀ ਆਪ ਦੀ ਮਰੀ ਤੇ ਆਪ ਹੀ ਉਹ ਖਾ ਗਏ ਆ।
ਹਾਂ,
ਆਪ ਹੀ ਖਾ ਗਏ,
ਆਹ ਬਸ ਆਪ ਦੀ ਮੁਰਗੀ ਆਪੇ ਖਾ ਗਏ ਉਹ।
ਤੁਹਾਡੇ ਕੋਲ ਕੋਈ ਨਹੀਂ ਪਹੁੰਚਿਆ।
ਨਹੀਂ, ਸਾਡੇ ਕੋਲ ਮੁਰਗੀ ਵਾਲਾ ਨਹੀਂ ਕੋਈ ਪਹੁੰਚ। ਅਸੀਂ ਤਾਂ ਕੋਈ ਆਸ ਦਾਨੀ ਸੱਜਣਾ ਤੋਂ ਰੱਖਦੇ ਆ ਕਿ ਕੋਈ ਸਾਡੀ ਸਹਾਇਤਾ ਕਰ ਸਕਦੇ ਆ, ਪਰ ਸਾਨੂੰ ਸਰਕਾਰ ਦੀ ਝਾਕ ਨਹੀਂ।
ਹੂੰ।
ਅੱਜ ਜਿਹੜਾ ਸਾਡਾ ਹਲਕੇ ਦਾ ਐਮਐਲਏ ਆ, ਉਹ ਅੱਜ ਤੱਕ ਸਾਡੇ ਕੋਲ ਪਹੁੰਚਿਆ ਹੀ ਨਹੀਂ।
ਹੂੰ।
ਪਹੁੰਚਿਆ ਨਹੀਂ ਹੈ।
ਪਿਛਲੀ ਵਾਰੀ ਜਦੋਂ ਪਾਣੀ ਆਇਆ, ਕੋਈ ਸਰਕਾਰ ਵੱਲੋਂ ਕੋਈ ਮੁਆਵਜ਼ਾ ਵਗੈਰਾ ਕੁਛ ਨਹੀਂ ਮਿਲਿਆ?
ਨਾ ਨਾ, ਕੁਛ ਨਹੀਂ। ਨਾ ਨਾ ਨਾ।